ਸੰਗਰੂਰ ਦੇ ਹਲਕਾ ਦਿੜਬਾ ਦੇ ਪਿੰਡ ਗੁੱਜਰਾਂ 'ਚ ਬਾਰੋ-ਬਾਰ ਖੇਤਾਂ ਵਿੱਚ ਬਣੀ ਇਸ ਆਲੀਸ਼ਾਨ ਕੋਠੀ ਦੇ ਵਿੱਚ ਬੀਤੀ ਰਾਤ ਜੋ ਕੁਝ ਹੋਇਆ, ਉਹ ਸੀਨ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਅੱਗੇ ਵਧਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਜੇਕਰ ਤੁਸੀਂ ਵੀ ਰਾਤ ਨੂੰ ਘੋੜੇ ਵੇਚ ਕੇ ਭਾਵ ਗੂੜ੍ਹੀ ਨੀਂਦ ਸੌਂ ਜਾਂਦੇ ਹੋ ਤਾਂ ਅੱਜ ਹੀ ਰਾਤ ਨੂੰ ਸੌਣ ਵੇਲੇ ਸਤਰਕ ਰਹਿਓ, ਕਿਤੇ ਇਹ ਨਾ ਹੋਵੇ ਕਿ ਇਸ ਕੋਠੀ ਵਾਂਗ ਤੁਹਾਡਾ ਘਰ ਵੀ ਚੋਰ ਨਿਸ਼ਾਨਾ ਬਣਾ ਦੇਣ। ਜੀ ਹਾਂ, ਬੀਤੀ ਰਾਤ ਕਰੀਬ 1 ਵਜੇ ਜਦੋਂ ਸਾਰਾ ਪਰਿਵਾਰ ਸੁੱਤਾ ਪਿਆ ਸੀ ਤਾਂ ਇਸ ਕੋਠੀ ਦੇ ਵਿੱਚ ਵੜ ਕੇ ਚੋਰਾਂ ਨੇ ਹੱਥ ਸਾਫ਼ ਕਰ ਦਿੱਤੇ। ਅਲਮਾਰੀ ਵਿੱਚ ਪਏ ਇੱਕ ਇੱਕ ਸਮਾਨ ਦੀ ਫਰੋਲਾ ਫਰਾਲੀ ਕਰਕੇ ਲੱਖਾਂ ਰੁਪਏ ਦਾ ਸੋਨਾ, ਚਾਂਦੀ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਭਿਣਕ ਤੱਕ ਨਾ ਲੱਗੀ।
ਬਾਈ ਜੀ, ਕੀ ਨਾਮ ਹੈ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਘਟਨਾ ਵਾਪਰੀ ਹੈ, ਸਾਰੀ ਗੱਲ ਦੱਸੋ।
ਗੋਜਰਾ ਪਿੰਡ ਆ ਜੀ। ਗੋਜਰਾ ਪਿੰਡ ਆ ਜੀ। ਰਾਤ 1:19 ਤੇ ਇਹ ਬੰਦੇ ਅੰਦਰ ਵੜੇ ਚੋਰ ਜੀ। ਉਦੋਂ ਬਾਅਦ ਅਸੀਂ ਪਏ ਰਹੇ, ਸਾਨੂੰ 1:51 ਤੇ ਖੜਕਾ ਸੁਣਿਆ ਜੀ। ਅਸੀਂ ਉੱਠ ਕੇ ਬਾਹਰ ਨਿਕਲੇ, ਉਦੋਂ ਨੂੰ ਮਤਲਬ ਬਾਹਰ ਖੜਕਾਇਆ ਜੀ, ਉਦੋਂ ਨੂੰ ਇਹ ਲੰਘ ਗਏ ਜੀ ਚੋਰ। ਜਦੋਂ ਨੂੰ ਆਏ, ਇਹਨੂੰ ਘਰ ਆਏ ਦੇਖ ਕੇ ਜੀ ਸਮਾਨ ਨੂੰ, ਉਹ ਮਤਲਬ ਬੇਹੋਸ਼ ਹੋ ਗਏ ਜੀ। ਅਸੀਂ ਉਹਨੂੰ ਸਾਂਭਣ ਲੱਗ ਗਏ, ਇਧਰ ਨੂੰ ਬੰਦੇ ਲੰਘ ਗਏ ਜੀ ਸਾਰੇ ਉਹ।
ਤੁਸੀਂ ਕਿੱਥੇ ਪਏ ਸੀ ਇਹ?
ਅਸੀਂ ਆ ਸਟੋਰ ਨਾਲ ਲੱਗਵੇਂ ਪਏ ਤੇ ਜੀ ਪੁਲਿਸ 'ਚ, ਇਹ ਸਟੋਰ ਆ ਜੀ ਨਾਲ।
ਤੇ ਰਾਤ ਨੂੰ ਕਾਰਵਾਈ ਨੂੰ ਅੰਜਾਮ ਦਿੱਤਾ ਸਾਰਾ?
ਹਾਂ ਜੀ, ਸਾਰਾ ਰਾਤ ਨੂੰ ਦਿੱਤਾ ਜੀ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਇਹ 13 ਤੋਂ ਇਹ ਸੋਨਾ ਲੈ ਗਏ ਜੀ, ਬਾਕੀ 42,000 ਨਗਦੀ ਲੈ ਗਏ ਜੀ।
ਕੀ ਕੀ ਨੁਕਸਾਨ ਹੋਇਆ? ਤੇ ਪੈਸੇ ਜਿਹੜੇ ਤੁਸੀਂ ਨਗਦ ਘਰੇ ਬਸ?
ਇਹ ਹਾਂਜੀ, ਬਈਆਂ ਨੂੰ ਕੱਲ੍ਹ ਮੁਲਾਜ਼ਮ ਬਈਏ ਆਏ ਤੇ ਜੀ ਆਪਣੇ ਜੀਰੀ ਲਾਉਣ ਵਾਲੇ, ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ 'ਚ ਨਗਦ ਪਵਾ ਲਏ ਜੀ, ਸਾਨੂੰ ਨਗਦ ਦੇ ਗਏ ਤੇ ਉਰੇ ਪੇਟੀਐਮ ਕਰਾ ਲਿਆ ਤੀ ਜੀ ਉਹ ਪੈਸਿਆਂ ਨਾਲ। ਕੱਲ੍ਹ ਛੁੱਟੀ ਕਰਕੇ ਅਸੀਂ ਗਿਆ ਨਹੀਂ ਕੰਮ ਜੀ, ਸਾਨੂੰ ਇੱਧਰ ਨੇ ਅੱਜ ਜਮ੍ਹਾਂ ਕਰਾਉਣੇ ਤੇ ਜੀ।
ਜਿਹੜਾ ਸੋਨਾ ਲੈ ਗਏ ਨੇ ਜੀ 13 ਤੋਲੇ, ਉਹਦੇ ਵਿੱਚ ਕੀ ਕੁਛ ਸੀਗਾ ਜੀ?
ਉਹਦਾ ਦੋ ਉਹ ਘਰਦਿਆਂ ਨੂੰ ਪਤਾ ਜੀ, ਮਾੜਾ ਜਿਹਾ ਬੁਲਾ ਜੀ।
ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੱਕਿਆ ਗਿਆ?
ਨਾ ਜੀ, ਹੋਰ ਨਹੀਂ ਚੱਕਿਆ ਗਿਆ।
ਕੀ ਲੱਗਦਾ ਜਿਸ ਤਰ੍ਹਾਂ ਅਲਮਾਰੀ ਪੱਟੀ ਗਈ ਆ ਅੰਦਰ ਆ ਕੇ, ਕੀ ਕੋਈ ਭੇਤੀ ਬੰਦੇ ਦਾ ਕੰਮ ਹੈ ਜਾਂ ਕੋਈ ਸ਼ੱਕ ਹੈ ਕਿਸੇ ਤੇ?
ਐਂ ਦਾ ਕੀ ਪਤਾ ਲੱਗ ਜੀ, ਭੇਤੀ ਦਾ ਕੀ, ਇਨਕੁਆਇਰੀ ਕਰ ਲੈਣੇ, ਪੁਲਿਸ ਵਾਲੇ ਤੜਕੇ ਬੁਲਾਏ ਹੋਏ ਨੇ ਜੀ ਸਾਰੇ। ਉਹ ਕਹਿੰਦੇ ਨੇ ਵੀ 24 ਘੰਟੇ 'ਚ ਹੱਲ ਕਰ ਦਾਂਗੇ, ਬਾਕੀ ਦੇਖੋ ਜੀ ਅਜੇ।
ਹੋਰ ਵੀ ਕੋਈ ਚੋਰੀ ਹੋਈ ਹੈ ਪਿੰਡ 'ਚ ਜੀ?
ਇਹਦੇ ਨਾਲ ਹਾਂ ਜੀ, ਗੁਰਬਚਨ ਕੇ ਹੋਈ ਹੈ ਤੇ ਇਦੋਂ ਬਾਅਦ ਮੇਰੇ ਤੋਂ ਬਾਅਦ ਦੋ ਵੱਜ ਕੇ ਢਾਈ, ਹਾਂ 2:30 ਵਜੇ ਉੱਧਰ ਹੋਈ ਹੈ ਜਾ ਕੇ ਜੀ। ਇਹ 1:51 ਤੇ ਅਸੀਂ ਉੱਠ ਖੜੇ ਤੇ ਇੱਥੋਂ ਜੀ। ਇਹਦੇ ਵਿੱਚ ਆ ਕੇ ਮਤਲਬ ਬੰਦੇ ਉਹ 2:15 ਵਜੇ ਨੂੰ ਉਹ ਘਰੇ ਵਗ ਗਏ ਉੱਧਰ ਕਹਿੰਦੇ।
ਇੱਕੋ ਰਾਤ ਦੋ ਚੋਰੀਆਂ?
ਹਾਂ ਜੀ, ਉਹ ਵੀ ਜਸਵਿੰਦਰ ਆ ਉੱਧਰ ਗੁਰਬਚਨ ਦਾ ਜੀ।
ਉਹਨਾਂ ਦੇ ਵੀ ਕਾਫੀ ਨੁਕਸਾਨ ਹੈ।
ਉਹਦੇ ਮਤਲਬ LCD ਲੈ ਗਏ, ਬਾਕੀ ਉਹ ਕੱਪੜੇ ਕੁੱਪੜੇ ਜਿਵੇਂ ਆਹ ਫਰੋਲੇ ਨੇ ਆਏ ਫਰੋਲੇ ਪਏ ਨੇ ਜੀ, ਬਾਕੀ ਉਹ ਭੱਜ ਗਏ ਫਿਰ ਉੱਥੋਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਹੀ ਹੈ ਜੀ, ਬਸ ਇਨਸਾਫ ਹੋਣਾ ਚਾਹੀਦਾ ਬੰਦੇ ਨੂੰ, ਜਿਹੜਾ ਕੋਈ ਸਮਾਨ ਹੈ ਜੀ ਸਾਰਾ ਮਿਲ ਜੇ ਜੀ।
ਖੇਤੀ ਕਰਦੇ ਹੋ?
ਹਾਂ ਜੀ, ਖੇਤੀ ਕਰਦੇ ਹਾਂ।
ਅੱਛਾ, ਜਿਸ ਤਰ੍ਹਾਂ ਹੁਣ ਖੇਤੀ ਕਰਦੇ ਹੋ ਤੁਸੀਂ, ਰੋਡ ਦੇ ਉੱਤੇ ਖੇਤਾਂ 'ਚ ਮਕਾਨ ਹੈਗਾ, ਫਿਰ ਜਦੋਂ ਇਸ ਤਰ੍ਹਾਂ ਦੀਆਂ ਚੋਰੀਆਂ ਹੋ ਰਹੀਆਂ ਨੇ, ਕੀ ਮਨ ਦੇ ਵਿੱਚ ਖਿਆਲ?
ਹਾਂ ਜੀ। ਫਿਰ ਆਏਂ ਜੀ, ਪੁਲਿਸ ਨੂੰ ਕੋਈ ਗੌਰ ਕਰਨੀ ਚਾਹੀਦੀ, ਰਾਤ ਨੂੰ ਫਿਰਨਾ ਤੁਰਨਾ ਚਾਹੀਦਾ ਨਾਲ ਗੱਡੀਆਂ ਲੈ ਕੇ ਜੀ।
ਅੱਗੇ ਦੇਖਿਆ ਜਾਂਦਾ ਸੀ ਕਿ ਸ਼ਹਿਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਸੀ, ਬਾਜ਼ਾਰਾਂ 'ਚ ਹੁੰਦੀਆਂ, ਹੁਣ ਪਿੰਡਾਂ ਦੇ ਵਿੱਚ ਚੋਰ ਆ ਵੜੇ।
ਹਾਂ ਜੀ। ਹੋਰ ਜੀ, ਰਾਤ ਨੂੰ ਐਂ ਵੀ ਡਰ ਰਹਿੰਦਾ ਜੀ, ਕੀ ਪਤਾ ਕੋਈ ਹਥਿਆਰ ਹੋਵੇ ਬੰਦੇ ਕੋਲ, ਕਈ ਮੌਕੇ 'ਤੇ ਹੁੰਦਾ ਜੀ, ਕੋਈ ਸੱਟ ਫੇਟ ਵੀ ਮਾਰ ਸਕਦਾ ਬੰਦਾ।
ਕੋਈ ਤੁਹਾਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗਿਆ ਕੁਛ ਕਿਸੇ
ਕੈਮਰੇ ਦਾ ਇੱਕ ਗੁਆਂਢੀ ਤੇ ਪਤਾ ਲੱਗਾ ਜੀ, ਉਹਨੇ ਐਂ ਮਤਲਬ ਗਰਦਨਾਂ ਮੁੜੀਆਂ ਹੋਈਆਂ ਨੂੰ ਦੋ ਬੰਦੇ ਸ਼ਕਲਾਂ ਦਿਖ ਰਹੇ ਨੇ ਜੀ ਕੋਟ ਉੱਪਰ ਦੀ ਬਸ, ਉਦੋਂ ਬਾਅਦ ਕੁਛ ਨਹੀਂ ਦਿਖਿਆ ਜੀ ਵੀ ਉਹ ਲਿਕੜੇ ਨੇ ਕਿ ਥੱਲੇ ਮਾਰੇ ਸਾਲਾ, ਉਹ ਤੋਂ ਬਾਅਦ ਉਹ ਇਨਕਾਰ ਨਹੀਂ ਹੋਈ ਜੀ।
ਕਿਸੇ ਤਰ੍ਹਾਂ ਦਾ ਕੋਈ ਜਿਹੜੇ ਸੁੱਤੇ ਪਏ ਤੁਸੀਂ, ਕੋਈ ਤੁਹਾਨੂੰ ਕੋਈ ਚੀਜ਼ ਤਾਂ ਨਹੀਂ ਕਿਸੇ ਸੰਘਾਈ ਗਈ ਜਾਂ?
ਨਾ ਜੀ, ਇਹਨਾਂ ਇੱਕ ਪਾਸੇ ਅੱਡ ਪਏ ਤੇ ਜੀ। ਇਹਦਾ ਬਸ ਖੜਕਾ ਬਾ ਘਰਦਿਆਂ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲ੍ਹਿਆ, ਬਾਹਰ ਨਹੀਂ ਖੋਲ੍ਹਿਆ ਅੰਦਰੋਂ। ਹਾਂ, ਉਹ ਕਹਿੰਦੀ ਖੜਕ।
ਸਵੇਰੇ ਹੀ ਪਤਾ ਲੱਗਿਆ?
ਹਾਂ ਜੀ, 1:19 ਤੇ ਵਾਰਦਾਤ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ ਉੱਥੋਂ।
ਸਵੇਰੇ ਹੀ ਪਤਾ ਲੱਗਿਆ ਤੁਹਾਨੂੰ?
ਅਸੀਂ 1:51 ਤੇ ਉੱਠੇ ਹਾਂ ਜੀ। 1:51 ਦੇ ਵਿਚਾਲੇ ਵਿਚਾਲੇ ਇਹ ਚੀਜ਼ ਹੋ ਗਈ ਜੀ। ਉਹ ਵੈਸੇ ਅੱਧੇ ਰੋਟੇ ਸਾਬਾ ਵੀ ਕੱਢ ਕੇ ਬਾਹਰ ਧਰ ਕੇ ਵਗ ਗਏ ਜੀ।
ਹੁਣ ਐਸਐਚ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ, ਕੀ ਕਹਿੰਦੇ ਨੇ?
SHO ਕਹਿੰਦੇ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਛੋਟਾ ਮੁਲਾਜ਼ਮ, ਕੋਈ ਪਤਾ ਨਹੀਂ ਕੀ ਫੜਿਆ ਫੜਿਆ ਹੋਇਆ, ਪੈਡ ਦਿਖਾਈ ਹੈ ਜੀ ਉਹਨਾਂ ਨੂੰ ਅਸੀਂ। ਉਹਦੇ ਹਿਸਾਬ ਨਾਲ ਕਹਿੰਦਾ ਬੰਦਾ ਲੈ ਕੇ ਆਉਣਾ, ਅੱਧਾ ਘੰਟਾ ਵੇਟ ਕਰੋ ਸਾਡੀ।
ਬੜੇ ਕਿੱਥੋਂ ਦੇ ਨੇ ਜੀ?
ਹੈਂ?
ਬੜੇ ਕਿੱਥੋਂ ਦੇ ਨੇ?
ਉਹ ਮੋਰੀ ਵਿੱਚ ਦੀ ਵੜੇ ਨੇ, ਕਿਚਨ ਵਿੱਚ ਦੀ ਜੀ, ਜਾਲੀ ਵੱਢ ਕੇ। ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲ੍ਹਿਆ, ਬਾਕੀ ਨੂੰ ਅੰਦਰ ਵਾੜਿਆ ਜੀ।
ਕਰਮਜੀਤ ਕੌਰ ਵੀਰੇ।
ਇਹ ਕਿਸ ਤਰ੍ਹਾਂ ਘਟਨਾ ਵਾਪਰੀ ਹੈ ਜੀ? ਕੀ ਕੁਛ ਸਮਾਨ ਜਿਹੜਾ ਹੈਗਾ ਲੈ ਗਏ ਨੇ ਜੀ?
ਘਟਨਾ ਤਾਂ ਵੀਰ ਜੀ ਵੀ 1 ਵਜੇ ਤੋਂ ਬਾਅਦ ਬਾਅਦ ਹੋਇਆ ਜੀ। 1:51 ਮਿੰਟਾਂ 'ਤੇ ਅਸੀਂ ਉੱਠ ਖੜ੍ਹੇ। ਸ਼ਾਂਪਾਂ ਸੀ ਜੀ ਤਿੰਨ, ਦੋ ਜੈਂਟਸ, ਇੱਕ ਮੇਰੀ ਲੇਡੀਜ਼ ਦੀ, ਦੋ ਕੜੇ ਸੀ, ਇੱਕ ਲੜੀ ਸੀ, ਇਹ ਕੁਛ ਲੈ ਗਏ ਜੀ।
ਕਿੰਨਾ ਕੁ ਸੋਨਾ ਬਣਦਾ ਜੀ ਸਾਰਾ?
ਦੇਖ ਲਓ ਜੀ, ਤਿੰਨ ਤਿੰਨ, ਦੋ ਦੋ, ਤਿੰਨ ਤਿੰਨ ਤੋਲੇ ਸੀਗੇ ਜੀ ਇੱਕ ਇੱਕ ਚੀਜ਼ 'ਚ।
ਪੈਸੇ ਵੀ ਦੱਸ ਰਹੇ ਨੇ ਜੀ ਪੈਸੇ?
ਹਾਂਜੀ, ਪੈਸੇ ਵੀ ਸੀਗੇ ਜੀ।
ਤੁਸੀਂ ਨਾਲ ਵਾਲੇ ਕਮਰੇ 'ਚ ਪਏ ਸੀ?
ਹਾਂਜੀ, ਇਸ ਕਮਰੇ 'ਚ ਪਏ ਸੀਗੇ ਅਸੀਂ।
ਕੁਛ ਪਤਾ ਨਹੀਂ ਲੱਗਿਆ ਤੁਹਾਨੂੰ ਜੀ?
ਨਾ ਜੀ, ਸਾਨੂੰ ਬਸ ਫਿਰ ਬਾਅਦ 'ਚ ਮੈਨੂੰ ਖੜਕਾ ਹੀ ਸੁਣਿਆ ਜੀ। ਫਿਰ ਮੈਂ ਬਾਹਰ ਖੋਲ੍ਹਣ ਲੱਗੀ, ਬਾਹਰੋਂ ਲੱਗਿਆ ਹੋਇਆ ਸੀ ਕੁੰਡਾ, ਅਤੇ ਇੰਨੇ ਤਾਂ ਜੀ ਫਿਰ ਉਹ ਭੱਜ ਗਏ ਫਿਰ।
ਕੋਈ ਪਿੰਡਾਂ ਦੇ ਵਿੱਚ ਚੋਰ ਇਸ ਤਰ੍ਹਾਂ ਆ ਕੇ ਚੋਰੀਆਂ ਕਰ ਰਹੇ ਨੇ ਤਾਂ ਮਾਹੌਲ ਕਿਹੋ ਜਿਹਾ ਲੱਗ ਰਿਹਾ ਸੀ?
ਬਹੁਤ ਖਰਾਬ ਹੋ ਗਿਆ ਵੀਰ ਜੀ, ਇਹ ਤਾਂ ਰਹਿਣਾ ਮੁਸ਼ਕਿਲ ਹੋ ਜੂਗਾ ਇਸ ਤਰ੍ਹਾਂ ਤਾਂ।
ਕੀ ਬੱਚੇ ਨੇ ਜੀ?
ਇੱਕ ਬੇਟਾ ਜੀ।
ਕੋਈ ਇਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੋਰੀ ਜਿਹੜੀ ਹੈ ਲੱਭ ਜੂਗੀ, ਮਿਲ ਜੂਗੀ? ਪੁਲਿਸ ਨਾਲ ਗੱਲ ਹੋਈ ਹੈ?
ਕਹਿੰਦੇ ਤਾਂ ਹੈਗੇ ਨੇ ਜੀ, ਬਾਕੀ ਹੁਣ ਕੋਈ ਸੰਸਨ ਤਾਂ ਹੈ ਨਹੀਂ ਗਾ ਵੀ ਮਿਲਣ ਵਾਲਾ ਕੋਈ ਲੱਗਦਾ ਤਾਂ ਹੈ ਨਹੀਂ ਗਾ ਵੀ ਇਸ ਤਰ੍ਹਾਂ ਵੀ ਹੁਣ ਫਿਰ।
ਮੰਗ ਕੀ ਕਰਦੇ ਹੋ? ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੰਗ ਤਾਂ ਮੰਗ ਤਾਂ ਇਹੀ ਹੈ ਜੀ, ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਜੀ। ਅਸੀਂ ਤਾਂ ਜੀ ਗਰੀਬ ਬੰਦੇ ਹਾਂ, ਅਸੀਂ ਕਿਹੜਾ ਕੋਈ ਨੌਕਰੀ ਹੈ ਜੀ, ਸਾਡੀ ਤਾਂ ਖੇਤੀ ਹੈ, ਮਾੜੀ ਮੋਟੀ ਜ਼ਮੀਨ ਹੈ ਜੀ, ਖੇਤੀ ਕਰਦੇ ਹਾਂ ਜੀ ਆਪ।
ਕੋਈ ਖਤਰਾ ਵੀ ਹੋ ਸਕਦਾ ਜੀ, ਜਿਵੇਂ ਜੇ ਤੁਸੀਂ ਲਵੇ ਪਏ ਸੀ ਉਹਨਾਂ ਲਵੇ ਕੁਝ ਹੋ ਸਕਦਾ?
ਹਾਂਜੀ, ਹੋ ਵੀ ਸਕਦਾ ਜੀ। ਹੁਣ ਅਸੀਂ ਬਾਹਰ ਨਿਕਲਦੇ ਜੀ, ਸਾਨੂੰ ਮਾਰ ਵੀ ਸਕਦੇ ਸੀਗੇ ਜੀ।
ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀ ਨੇ ਘਟਨਾ ਦਾ ਜਾਇਜ਼ਾ ਲਿਆ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਬਣੇ।
ਇਹ ਅੱਜ ਗੁਜਰਾਂ ਸਵੇਰੇ ਸਾਨੂੰ ਆਈ ਸੀ ਇੱਕ ਫੋਨ ਕਾਲ ਆਈ ਸੀ, ਇੱਥੇ ਚੋਰੀ ਹੋਈ ਹੈ। ਇੱਥੇ 18 16 ਕੁ ਤੋਲੇ ਸੋਨਾ ਇੱਕ ਪਿੰਡ ਤੋਂ ਬਾਹਰ-ਬਾਹਰ ਘਰ ਹੈ, ਉਹ ਚੋਰੀ ਹੋਇਆ। ਅਸੀਂ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ, ਮੌਕਾ ਦੇਖ ਲਿਆ।
ਤੇ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡ ਅਪ ਕਰ ਲਾਂਗੇ।
ਪਤਾ ਲੱਗਿਆ ਜੀ ਦੋ ਚੋਰੀਆਂ ਇੱਕੋ ਰਾਤ ਨੂੰ ਹੋਈਆਂ ਨੇ?
ਹਾਂ, ਇੱਕ ਦੂਜੇ ਘਰ ਦੇ ਵਿੱਚੋਂ LCD ਗਈ ਹੈ ਜੀ, ਉਹ ਵੀ ਨਾਲ ਹੀ ਘਰ ਹੈ, ਜਾਂਦੇ ਹੋਏ ਉਸ ਘਰ ਚੋਂ ਉਹ LCD ਚੋਰੀ ਕਰਕੇ ਲੈ ਗਏ।
ਇਹ ਜਿਨ੍ਹਾਂ ਦੀ ਚੋਰੀ ਹੋਈ ਹੈ ਜੀ, ਸੋਨਾ ਚੋਰੀ ਹੋਇਆ, ਇਹੋ ਜਿਹੇ ਹਾਲਾਤ ਨੇ ਪਰਿਵਾਰ ਦੇ ਕੀ ਸੰਬੰਧ ਰੱਖਦਾ?
ਜ਼ਿਮੀਂਦਾਰ ਪਰਿਵਾਰ ਹੈ ਜੀ, ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਜਿਹੜਾ ਇਹਨਾਂ ਦਾ ਹੈਗਾ ਸੀ ਸਟੋਰ, ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ। ਹਾਂਜੀ, ਇਹ ਰਸੋਈ ਦੀ ਬਾਰੀ ਮਤਲਬ ਕਿ ਉਹਦੀ ਜਾਲੀ ਕੱਟ ਕੇ ਉਹ ਕੁੰਡੀ ਖੋਲ੍ਹ ਕੇ ਫਿਰ ਅੰਦਰ ਵੜੇ ਨੇ ਤੇ ਮੁੱਢਲੀ ਜਾਂਚ ਤੋਂ ਲੱਗਦਾ ਵੀ ਚੋਰ ਜਿਵੇਂ ਉਹਨਾਂ ਵਿੱਚ ਇੱਕ ਨਾਬਾਲਗ ਬੱਚਾ ਵੀ ਪ੍ਰਤੀਤ ਹੁੰਦਾ ਤੇ ਉਮੀਦ ਹੈ ਅਸੀਂ ਜਲਦੀ ਟਰੇਸ ਕਰ ਲਾਂਗੇ ਇਹਨੂੰ।
ਇਹ ਕਿਸ ਤਰ੍ਹਾਂ ਚੋਰ ਅੰਦਰ ਵੜੇ ਜੀ, ਕਿਸ ਤਰ੍ਹਾਂ ਸੁਰਾਗ ਮਿਲੇ ਨੇ ਜੀ ਕੁਛ?
ਹਾਂਜੀ, ਸਾਨੂੰ ਕੁਛ ਕਲੂ ਮਿਲੇ ਨੇ ਫੁਟੇਜ ਤੋਂ, ਅਸੀਂ ਜਲਦੀ ਰਾਉਂਡ ਅਪ ਕਰ ਲਾਂਗੇ ਇਹਨਾਂ ਨੂੰ।
ਜਿਵੇਂ ਤੁਹਾਡੀ ਟੀਮ ਲੱਗੀ ਹੋਈ ਹੈ ਸਵੇਰ ਤੋਂ, ਇਹ ਦੇਖਿਆ ਜਾ ਰਿਹਾ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ, ਕੁਛ ਕਲੂ ਮਿਲੇ ਹੋਏ?
ਹਾਂਜੀ ਹਾਂਜੀ, ਉਹਦੇ 'ਚ ਕੁਛ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਉਮੀਦ ਹੈ ਵੀ ਸ਼ਾਮ ਤੱਕ ਇਹਨੂੰ ਟਰੇਸ ਕਰ ਲਾਂਗੇ।
ਡਿਪਟੀ ਸਾਹਿਬ ਵੀ ਪਹੁੰਚੇ ਜੀ।
ਹਾਂਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਖੈਰ, ਸੰਗਰੂਰ ਜ਼ਿਲ੍ਹੇ ਵਿੱਚ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਇਹਨਾਂ ਵਾਰਦਾਤਾਂ ਨੂੰ ਰੋਕਣ 'ਚ ਨਾਕਾਮ ਸਾਬਿਤ ਨਜ਼ਰ ਆ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।